ਗਿਆ ਰੌਲਾ ਲੈ ਲਓ, ਗਿਫਟ ਫੜਾ ਦੋ ਹੁਣ ਇੱਕ ਦੂਜੇ ਨੂੰ। ਨਹੀਂ, ਰੁਕ ਜਾਓ, ਗਿਫਟ ਹੁਣ ਦੇਣੇ, ਠਹਿਰ ਕੇ ਦੇਣੇ? ਮੂੰਹ 'ਚ ਲਾ ਦੋ ਇਹ।
ਗਿਫਟ ਵੀ ਰੱਖੋ, ਸਭ ਕੁਝ ਰੱਖੋ। ਮੰਮੀ ਬੜੇ ਖੁਸ਼ ਅੱਜ, ਕਹਿੰਦੇ ਸ਼ੀਸ਼ਿਆਂ ਨੂੰ ਵੀ ਲੋੜ ਪਈ ਸ਼ੀਸ਼ਾ ਦੇਖਣ ਦੀ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਸਾਰਿਆਂ ਦਾ ਸਾਡੇ ਨਵੇਂ ਬਲੌਗ ਵਿੱਚ ਸਵਾਗਤ ਆ। ਅੱਜ ਹੈਗੀ ਆ ਜੀ ਐਨਵਰਸਰੀ ਮੰਮੀ ਡੈਡੀ ਹੁਣਾਂ ਦੀ ਤੇ ਆਪਾਂ ਲੱਗੇ ਆਂ ਜੀ ਤਿਆਰੀਆਂ ਸ਼ੁਰੂ ਕਰਨ। ਤੇ ਗੁੱਡ ਮਾਰਨਿੰਗ ਹੋ ਚੁੱਕੀ ਆ ਤੇ ਸਵੇਰ ਦੇ ਵੱਜ ਚੁੱਕੇ ਆ ਗਿਆਰਾਂ ਤੇ ਹੁਣ ਆਪਾਂ ਕਰਾਂਗੇ ਸਾਰਾ ਕੰਮ ਤੇ ਫਿਰ ਆਪਾਂ ਹੋਵਾਂਗੇ ਰੈਡੀ ਸ਼ੈਡੀ ਤੇ ਹੁਣ ਜਿਹੜਾ ਸਮਾਨ ਲਿਆਉਣਾ ਉਹ ਲੈ ਕੇ ਆਵਾਂਗੇ ਤੇ ਬਾਕੀ ਜੋ ਘਰ ਵਿੱਚ ਬਣਾਉਣਾ ਉਹ ਬਣਾਵਾਂਗੇ। ਇੱਦੇ ਵਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਮੰਮੀ ਡੈਡੀ ਹੁਣਾਂ ਲਈ ਤੇ ਜ਼ਰੂਰ ਮੰਮੀ ਹੁਣਾਂ ਨੂੰ ਦੁਆਵਾਂ ਦਿਓ ਤੇ ਐਨਵਰਸਰੀ ਐਨਵਰਸਰੀ ਲਈ ਕਮੈਂਟ ਜ਼ਰੂਰ ਕਰਿਓ। ਤੇ ਮੰਮੀ ਨੂੰ ਮੈਂ ਸਾਰੇ ਕਮੈਂਟ ਸੁਣਾਉਂਗੀ ਤੇ ਡੈਡੀ ਜੀ ਹੁਣਾਂ ਨੂੰ ਵੀ ਸੁਣਾਉਂਗੀ ਤੇ ਗਿਫਟ ਵੀ ਆਪਾਂ ਓਪਨਿੰਗ ਅੱਜ ਹੀ ਕਰ ਦੇਣੀ ਆ ਤੇ ਉਹ ਵੀ ਆਪਾਂ ਕਰਾਂਗੇ ਹਨਾ।
ਹੋਰ
ਤੇ ਚਲੋ ਹੁਣ ਅਸੀਂ ਲੱਗੇ ਆ।
ਬਾਪੂ ਕਿੱਥੇ ਗਿਆ?
ਹੈਂ, ਡੈਡੀ ਉਹ ਗਏ ਮਾੜੇ ਬਾਹਰ ਨੂੰ, ਆਉਂਦੇ ਹੀ ਹੁਣੇ ਡੈਡੀ ਹੁਣੀ ਵੀ। ਚਲੋ ਹੁਣ ਆਪਾਂ ਤਿਆਰੀਆਂ ਕਰ ਲਈਏ ਤੇ ਫਿਰ ਡੈਡੀ ਹੁਣ ਕਵਾਂਗੇ ਤਿਆਰ ਹੋ ਜਾਓ ਤੇ ਮੰਮੀ ਵੀ ਰੈਡੀ ਹੋਊਗੇ।
ਤੇ ਆਪਾਂ ਲੈ ਕੇ ਆਉਣਾ ਉਹਦੇ ਕੋਲ ਵੀ ਕੇਕ ਤਾਂ ਖਾਂਦੇ ਨਹੀਂ ਐ, ਕੇਕ ਲੈ ਕੇ ਆਈਏ।
ਕੇਕ ਖਾਂਦੇ ਨਹੀਂ, ਕੁਝ ਹੋਰ ਲੈ ਕੇ ਆਵਾਂਗੇ, ਉਹ ਤੁਹਾਨੂੰ ਬਲੌਗ ਵਿੱਚ ਪਤਾ ਲੱਗ ਹੀ ਜਾਣਾ ਆ।
ਤੇ ਤੁਸੀਂ ਬਣੇ ਰਹੋ ਬਲੌਗ ਨਾਲ ਇਦਾਂ ਹੀ ਤੇ ਦੇਖਦੇ ਆ ਕੀ ਲੈ ਕੇ ਆਉਂਦੇ।
ਹੂੰ
ਕੇਕ ਤਾਂ ਇਹ ਖਾਂਦੇ ਨਹੀਂ ਹੈਗੇ, ਕੁਝ ਹੋਰ ਲੈ ਕੇ ਆਉਣਾ ਪੈਣਾ।
ਤੇ ਉਹ ਤੁਹਾਨੂੰ ਬਲੌਗ 'ਚ ਪਤਾ ਲੱਗ ਹੀ ਜਾਣਾ ਆ ਕੀ ਲਿਆਂਦਾ ਆ। ਤੇ ਚਲੋ ਹੁਣ ਸ਼ੁਰੂ ਹੈ ਜੀ। ਮੰਮੀ ਮੰਮੀ ਕਹਿੰਦੇ ਸਵੇਰ ਦੇ ਲੱਗੇ ਆ, ਜਲਦੀ ਕਰੋ, ਜਲਦੀ ਪ੍ਰੋਗਰਾਮ ਕਰੋ, ਜਲਦੀ ਪ੍ਰੋਗਰਾਮ ਕਰੋ।
ਜਲਦੀ ਪ੍ਰੋਗਰਾਮ ਕਰੋ ਕਹਿੰਦੇ, ਜਲਦੀ ਕਰੋ, ਸੂਟ ਉਹ ਦੇਖਣਾ, ਗਿਫਟ ਦੀ ਭੱਜ ਦੌੜ ਪਈ ਆ, ਮਨ 'ਚ ਹਚਲ ਮਚਲੀਆਂ ਚੱਲ ਰਹੀਆਂ, ਢਿੱਡ 'ਚ ਚੂਹੇ ਦੌੜ ਰਹੇ ਆ ਕਿ ਫਟਾਫਟ ਕਰ ਦੋ, ਮਨਾਓ ਤੇ ਕੰਮ ਪਰੇ ਕਰੋ।
ਰਾਤ ਅੱਗੇ ਮਸੀ ਲੰਗੀ, ਰਾਤ ਅੱਗੇ ਮਸੀ ਲੰਗੀ,
ਰਾਤ ਅੱਗੇ ਮਸੀ ਲੰਘੀ ਖਰੇ, ਅੱਜ ਰਾਤ ਇੱਕ ਹੋਰ ਪੈ ਜਾਵੇ।
ਹੋਰ ਇਹ ਵੀ
ਕੱਲ੍ਹ ਨੂੰ ਕਰਦੇ, ਮੈਂ ਕਹਿੰਦਾ
ਫਿਰ ਮੰਮੀ ਕਿਤੇ ਬੇਹੋਸ਼ ਨਾ ਹੋ ਜਾਵੇ ਨਾ।
ਕੱਲ੍ਹ ਨੂੰ ਮਨਾਉਂਦੇ ਆ, ਅੱਜ ਧੁੱਪ ਬਹੁਤ ਆ।
ਕੱਲ ਨੂੰ ਕਹੇ ਬਰਫ ਪੈਣੀ
ਨਹੀਂ, ਇਹ ਤਾਂ ਕਈਆਂ ਬੜੀਆਂ
ਕਈਆਂ ਬਣੀਆਂ ਪਤਾ
ਕਈਆਂ ਬੜੀਆਂ ਧੁੱਪ ਬਹੁਤ।
ਤੇ ਬਹੁਤ ਚਾਅ ਚੜ੍ਹਿਆ, ਪਹਿਲੀ ਵਾਰੀ ਐਨੀਵਰਸਰੀ ਮਨਾਉਣੀ ਆ ਤੇ ਇਹ ਤਿਆਰ ਤੁਰ ਹੋਣਗੇ ਤੇ ਦੇਖਦੇ ਆ। ਬਾਪੂ ਤਾਂ ਆਇਆ ਨਹੀਂ, ਬਾਪੂ ਨੇ ਕਿੱਧਰ ਗਿਆ ਆ?
ਉਹ ਜਦੋਂ ਆਪਾਂ ਰੈਡੀ, ਆਪਾਂ ਸਮਾਨ ਆਪਣਾ ਰੈਡੀ ਕਰ ਲਈਏ।
ਹਾਂ, ਤੇ ਮਾਤਾ ਨੇ ਦੇਣਾ ਬਾਪੂ ਨੂੰ ਗਿਫਟ ਤੇ ਬਾਪੂ ਨੇ ਦੇਣਾ ਮਾਤਾ ਨੂੰ ਗਿਫਟ। ਤੇ ਇਹ ਪਹਿਲੀ ਐਨੀਵਰਸਰੀ ਆ ਜਿਹੜੀ ਆਪਾਂ ਇਦਾਂ ਮਨਾ ਰਹੇ ਆ।
ਜ਼ਿੰਦਗੀ ਦੀ, ਜ਼ਿੰਦਗੀ ਦੀ ਪਹਿਲੀ, ਜ਼ਿੰਦਗੀ ਦੀ। ਕਿੰਨੇ ਸਾਲ ਦੀ ਅੰਮੀ ਹੋ ਗਏ ਤੁਸੀਂ?
ਜ਼ਿੰਦਗੀ ਦੀ ਪਹਿਲੀ ਹੈ।
ਇਹ ਸੈਂਤੀ ਸਾਲ ਹੋ ਗਏ ਖਰੇ ਮੇਰਾ ਵਿਆਹ ਨੂੰ। ਕਿੰਨੇ ਸਾਲ ਹੋ ਗਏ?
ਵਿਆਹ ਨੂੰ ਪੰਜਾਹ ਪੰਜਾਹ ਸਾਲ ਹੋ ਗਏ ਹੋਣੇ ਆ।
ਚਾਲੀ ਚਾਲੀ ਕੁ ਸਾਲ ਹੋ ਗਏ ਉਹਨੇ ਵਿਆਹ ਨੂੰ।
ਪੰਜਾਹ ਸਾਲ ਹੋ ਗਏ ਆ।
ਪੰਜਾਹ ਪੰਜਾਹ ਸਾਲ ਨਹੀਂ, ਚਾਲੀ ਕੁ ਸਾਲ ਹੋ ਗਏ ਉਹਨੇ ਵਿਆਹ ਨੂੰ, ਚਾਲੀ ਪੰਤਾਲੀ ਸਾਲ।
ਜਾਂ ਚਾਲੀ ਤੋਂ
ਤੇ ਇੱਕ ਵਾਰੀ ਨਹੀਂ ਮਨਾਈ ਹੈਗੀ ਮੈਰਿਜ ਐਨੀਵਰਸਰੀ ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਮੈਰਿਜ ਐਨੀਵਰਸਰੀ ਮਨਾਵਾਂਗੇ।
ਪੰਜਾਹ।
ਜਿੰਨੀ ਸਾਡੇ ਤੋਂ ਹੋ ਸਕਿਆ ਉਹਨਾਂ ਆਪਾਂ ਕਰਾਂਗੇ ਤੇ ਦੇਖਦੇ ਹਾਂ ਹੁਣ ਕੀ ਹੁੰਦਾ ਆ। ਆਪਾਂ ਚੱਲੀਏ ਸਮਾਨ ਲੈ ਕੇ ਆਈਏ ਪਹਿਲੇ, ਜਿਹੜਾ ਲੈ ਕੇ ਆਉਣੇ ਵਾਲਾ ਆ, ਜੋ ਬਣਾਉਣੇ ਵਾਲਾ ਆ। ਤੇ ਦੇਖੋ
ਇੱਥੇ ਮੈਂ ਆਹ ਦੇਖ
ਲਿਖ ਲਾ, ਲਿਖ ਲਾ।
ਨਵੀਂ ਕਾਪੀ ਤੇ ਤੇ ਨੂੰ ਕੰਮ ਹੈ।
ਲਓ ਜੀ, ਹੁਣ ਅਸੀਂ ਚੱਲੇ ਆ ਤੇ ਘਰੋਂ ਨਿਕਲ ਗਏ ਆ ਤੇ ਲੈ ਕੇ ਆਉਂਦੇ ਆ ਸਮਾਨ ਜਿਹੜਾ ਐਨਵਰਸਰੀ ਲਈ ਲੈ ਕੇ ਆਉਣਾ। ਆ ਜਾਓ ਹੀਰੋ ਹਾਂਡਾ ਲੈ ਕੇ। ਹੀਰੋ ਹਾਂਡਾ ਸਾਡਾ ਬਾਹਰ ਨਿਕਲੂਗਾ, ਹੀਰੋ ਹਾਂਡੇ ਜਾਣਾ ਅਸੀਂ। ਕਹਿੰਦੇ ਬਹੁਤ ਆ ਜਾਓ ਹੁਣ। ਚਲੋ ਹੁਣ ਲੈ ਕੇ ਆਈਏ ਸਮਾਨ ਐਨਵਰਸਰੀ ਦਾ ਸਾਰਾ ਹੀ, ਤੇ ਫੇਰ ਆਪਾਂ ਮਨਾਣੇ ਆ ਕੇ ਐਨਵਰਸਰੀ ਐਨਵਰਸਰੀ।
ਲਓ ਜੀ, ਉਧਰ ਤਿਆਰੀਆਂ ਹੋ ਰਹੀਆਂ, ਇੱਧਰ ਬੇਸਣ ਲੈਣ ਦਾ ਆ
ਤੇ ਇੱਧਰ ਆਲੂ ਛਿੱਲ ਹੋ ਰਹੇ।
ਬੇਸਣ ਤੇ ਇੱਧਰ ਆਲੂ ਛਿੱਲ ਹੋ ਰਹੇ ਆ ਤੇ ਨਾਲ ਹੋਰ ਛਿੱਲ ਹੋ ਰਹੇ ਆ ਪਿਆਜ਼।
ਆਲੂ ਪਤਾ ਅੱਧਾ ਕਿਲੋ ਦੇ ਕਿੰਨੇ ਦਿੰਦੇ? ਛੇ ਆਲੂ। ਇੰਨੇ ਮਹਿੰਗੇ ਆਲੂ ਹੋਏ ਆ।
ਤੇ ਕਹਿੰਦੇ ਚਾਲੀ ਰੁਪਏ ਕਿਲੋ ਆਲੂ ਹੋ ਗਏ, ਜਿਹਨਾਂ ਨੂੰ ਪੁੱਛਦਾ ਨਹੀਂ ਉਹੀ ਆਲੂ ਦੇ ਕਿੰਨੇ ਮਹਿੰਗੇ ਹੋ ਗਏ, ਮਹਿੰਗੇ ਹੋ ਗਏ, ਮਹਿੰਗੇ।
ਚੁਗਣ ਜਾਇਆ ਕਰੀਏ ਖੇਤਾਂ ਚ ਆਲੂ, ਅਸੀਂ ਚੁਗਣ ਜਾਈਦਾ ਸੀ ਪਹਿਲਾਂ। ਨਾਲੇ ਮੈਨੂੰ ਮਨਾ ਕੀਤਾ ਆਲੂ ਖਾਣੇ, ਇਸ ਕਰਕੇ ਮੈਂ ਆਪਣੇ ਲਈ ਪਿਆਜ਼ ਛਿੱਲ ਲਿਆ।
ਪਨੀਰ ਤਾਂ ਲਿਆਂਦਾ ਹੀ ਨਹੀਂ ਸੱਚ,
ਪਨੀਰ ਕਰ ਲਾਂਗੇ। ਹਾਂ ਕਰੀ ਯਾਰ, ਫਿਰ ਤੁਸੀਂ ਖਰਾਬ ਕਰਨੀ।
ਪਨੀਰ ਪਨੀਰ ਬਣਾਉਣਾ ਨਹੀਂ ਸੀਗਾ ਸ਼ਾਮ ਨੂੰ,
ਮਲਾਈ ਹੈਗੀ
ਮਲਾਈ ਕਰ ਲਈ ਉਹਨੇ ਜੋਗੀ।
ਵੀ ਹੋਏ, ਇਹਨਾਂ ਨੇ ਮਲਾਈ ਕੋਫਤੇ ਦਾ ਮੂੰਹ ਕੱਢ ਦਿੱਤਾ। ਬਣਾ ਕੋਈ ਫਾਹਾ ਵੀ ਮਲਾਈ ਰੋਜ਼ ਹੀ ਸ਼ਾਹੀ ਪਨੀਰ।
ਤਾਕਤ ਵਾਲੀ ਚੀਜ਼ਾਂ ਖਾਇਆ ਕਰੋ,
ਕਹਿੰਦੇ ਉਹਨੇ ਏਦਾਂ ਰੋਜ਼ ਦੇਖਿਆ ਮੈਂ ਸ਼ਾਹੀ ਪਨੀਰ, ਰੋਜ਼ ਹੀ ਸ਼ਾਹੀ ਪਨੀਰ।
ਤਾਕਤ ਵਾਲੀ ਚੀਜ਼ਾਂ ਖਾਈਦੀਆਂ ਹੁੰਦੀਆਂ।
ਤੁਹਾਨੂੰ ਕਿ ਤਾਕਤ ਮਿਲੀ ਦੋ ਦਿਨ ਖਾ ਕੇ?
ਹੋਰ ਆਈ ਆ ਮਾੜੀ ਜਿਹੀ ਸਮੈਲ ਮੈਨੂੰ
ਮੈਨੂੰ ਤਾਂ ਲਾਤਾ।
ਲੱਗਦਾ ਕਿ ਸਮੈਲ ਆਈ ਮੈਨੂੰ ਮਾੜੀ ਮਾੜੀ। ਕੀ ਧਰਿਆ, ਕੀ ਧਰਦਾ ਸੈਂ?
ਗਰਮੀ ਦੇ ਕਿੰਨੀ ਅੰਦਰ। ਹਾਂ
ਗਰਮੀ ਝੱਲਦਾ ਸੈਂ? ਕੀ ਧਰਦਾ ਸੈਂ? ਗਰਮੀ ਝੱਲਦਾ ਸੈਂ, ਨਾਲ ਚਾਹ ਵੀ ਰੱਖਦਾ ਸੈਂ।
ਚਾਹ ਰੱਖੋ ਤੁਸੀਂ ਇੱਕ ਸਾਈਡ।
ਤੇ ਤੁਸੀਂ ਸਾਰੇ ਜਣੇ ਇੱਦਾਂ ਹੀ ਸਾਡੇ ਬਲੌਗਸ ਨਾਲ ਬਣੇ ਰਹੋ ਜੀ।
ਹੁਣ ਅਸੀਂ
ਤੇ ਅੱਜ ਸਾਡੀ ਹੈਗੀ ਆ ਪਾਪਾ ਤੇ ਮੰਮਾ ਦੀ ਮੈਰਿਜ ਐਨਵਰਸਰੀ, ਜੋ ਕਿ ਨੋਹ ਮਨਾਊਗੀ। ਨੋਹ ਨੇ ਕੱਢਣੇ ਆ ਪਕੌੜੇ ਤੇ ਅਸੀਂ ਪਾਉਣੇ ਆ ਭੰਗੜੇ।
ਨੋ ਨੂੰ ਨਹੀਂ ਮਿਲੀ, ਅਸੀਂ ਗਿਫਟ ਹੈ ਐਨਵਰਸਰੀ ਤੇ, ਪਰ ਨੋ ਜ਼ਰੂਰ
ਤੇ ਬਾਕੀ ਤੁਸੀਂ ਸੋਚ ਵਿਚਾਰ ਕੇ ਦੱਸਿਓ ਸਾਨੂੰ ਕਿ ਐਨਵਰਸਰੀ ਕਿੱਦਾਂ ਲੱਗ ਰਹੀ ਤੁਹਾਨੂੰ, ਵਧੀਆ ਕੀਤਾ ਕੰਮ ਜਾਂ ਨਹੀਂ ਵਧੀਆ ਕੀਤਾ, ਜ਼ਰੂਰ ਦੱਸਿਓ, ਆਪਣੀ ਰਾਏ ਦਿਓ।
ਆਪਣੀ ਤੁਸੀਂ ਸਾਡੀ ਇਹ ਦੇਖੀ ਹੋਣੀ ਆ ਮਾੜੀ ਮੋਟੀ
ਅੱਜ ਪਕੌੜੇ ਪਕੌੜੇ ਕੱਢ ਲਏ ਆ। ਕੇਕ ਦੀ ਜਗ੍ਹਾ ਆਪਾਂ ਕੋਈ ਲਿਆਂਦੀ ਹੈਗੀ ਡਿਫਰੈਂਟ ਚੀਜ਼, ਉਹ ਆਪਾਂ ਜਿਹੜੇ ਕੱਟਣਾ ਆ ਉਸ ਲਈ ਦਿਖਾ ਲਾਂਗੇ ਤੁਹਾਨੂੰ, ਕਿਉਂਕਿ ਉਹ ਸਭ ਤੋਂ ਅਲੱਗ ਤੇ ਡਿਫਰੈਂਟ ਆ ਤੇ ਨਾਲੇ ਉਹ ਖਾ ਵੀ ਹੋ ਜਾਣੀ ਆ ਤੇ
ਕੱਢ ਕਿੱਥੇ ਹੋਏ। ਹਾਂ, ਕਿਸੇ ਨੇ ਖਾਧੀ ਨਹੀਂ ਹੋਣੀ ਨਾ।
ਖਾ ਹੋ ਜਾਣੀ, ਮਤਲਬ ਕੇਕ ਖਾਂਦੇ ਨਹੀਂ ਨਾ ਹੈਗੇ।
ਕਹਿੰਦੇ ਕੇਕ ਐਗ ਤੋਂ ਬਿਨਾਂ ਵੀ ਹੁੰਦਾ, ਕਮੈਂਟ ਆਇਆ ਸੀ।
ਨਹੀਂ, ਐਗ ਤੋਂ ਬਿਨਾਂ ਕੋਈ ਕੇਕ ਨਹੀਂ ਬਣਦਾ ਹੈਗਾ, ਸਿਰਫ ਕਹਿਣ ਦੀਆਂ ਗੱਲਾਂ, ਮਨ ਦੀ ਸੰਤੁਸ਼ਟੀ ਹੈ। ਤਾਂ ਐਗ ਤੋਂ ਬਿਨਾਂ ਕਹਿੰਦੇ ਕੇਕ ਟਿਕਦਾ ਹੀ ਨਹੀਂ ਹੈਗਾ।
ਖਿੱਲਰਦਾ ਰਹਿੰਦਾ ਕੇਕ, ਐਗ ਪਾਉਣਾ ਹੀ ਪੈਂਦਾ,
ਹੂੰ ਤੁਸੀਂ ਇਹ ਉਹ ਕੱਢੀ ਆ ਬਗਿਆਨ ਤੋਂ ਕੱਢੀ ਹਿਸਟਰੀ।
ਟਿਕਦਾ ਹੀ ਨਹੀਂ। ਤੂੰ ਬਣਾ ਕੇ ਦੇਖ ਲਈ ਘਰ, ਐਗ ਤੋਂ ਬਿਨਾਂ ਨਹੀਂ ਟਿਕਦਾ ਕੇਕ।
ਮੈਨੂੰ ਦੂਜਾ ਨਹੀਂ ਬਣਾਉਣਾ ਆਉਂਦਾ, ਇੱਕ ਵਾਲਾ ਬਿਨਾਂ ਕਿੱਦਾਂ ਬਣਾ ਲੂੰ?
ਤੇ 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 ਕਾਹਤੋਂ ਕਹਿੰਦੇ ਹੁੰਦੇ ਨਾਲ ਤੇ ਇੱਕ ਤੇ ਤੇ ਇੱਕ ਲਓ ਜੀ,
ਤੇ ਤੁਸੀਂ ਕਹਿੰਦੇ ਹੁੰਦੇ
ਲਓ ਜੀ, ਆਹ ਲਓ ਜੀ, ਪਕੌੜਾ ਨਿਕਲ ਕੇ ਰੈਡੀ ਹੋ ਚੁੱਕਿਆ ਆ। ਤਾਂ ਅਸੀਂ ਸਾਡੇ ਸਾਡੇ ਮੂੰਹ ਦੇ ਵਿੱਚ ਜੀਭ ਜਿਹੜੀ ਲਲਚਰਾ ਰਹੀ ਆ ਤੇ ਆਪਾਂ ਇਹਨੂੰ ਖਾ ਰਹੇ ਆ।
ਲਓ ਜੀ, ਮੈਂ ਕਹਿੰਦੀ ਹੁੰਦੀ ਲਓ। ਮੈਨੂੰ ਮਨਾ ਕੀਤਾ ਨਾ,
ਤੇ ਜੇਕਰ ਤੁਸੀਂ ਵੀ ਦੇਖ ਰਹੇ ਆ ਤਾਂ ਤੁਸੀਂ ਵੀ ਕੱਢ ਕੇ ਤੇ ਨਾਲ ਚਾਹ ਦੇ ਖਾਓ। ਪਤਾ ਨਹੀਂ ਰੱਖਦੇ ਇੱਥੇ ਹੁਣ ਆਪਣੇ ਮੂੰਹ ਤੇ ਰੱਖ ਰੱਖਣੇ ਇਹਨਾਂ ਨੂੰ।
ਤੇਲ ਨਿਚੜਦਾ
ਤੇਲ ਇੰਨਾ ਹੀ ਸੀ ਵਿੱਚ ਕਿਤੇ।
ਤੇ ਮੈਨੂੰ ਚੋੜਨਾ ਚਾਹੀਦਾ ਚੰਗੀ ਤਰ੍ਹਾਂ।
ਆਹਾ ਹਾ ਆਹਾ ਹਾ,
ਖਾਣੇ ਨਹੀਂ ਉਹ ਸ਼ੁਕਰ ਹੋਇਆ।
ਤੇਲ ਤਾਂ ਨਿਚੋੜ ਨਹੀਂ, ਤੇਲ ਲੁੱਸ ਗਿਆ,
ਤੁਸੀਂ ਤਾਂ ਕਹਿੰਦੇ ਚੱਕ ਉਹਨੂੰ,
ਹੱਥ ਜਲ ਗਿਆ, ਮਾੜੀ ਨੀਤ ਨਾਲ ਕੱਢੇ ਲੱਗਦੇ।
ਮੈਂ ਖਾਣੀ ਨਹੀਂ ਨਾ,
ਬਸ ਹੋ ਗਿਆ।
ਮੈਨੂੰ ਮਨਾ ਕੀਤਾ। ਮੇਰੇ ਆ ਆ ਪਿਆਜ਼ਾਂ ਵਾਲੇ, ਇਹਨੂੰ ਨੀ ਕਿਸੇ ਨੇ ਹੱਥ ਲਾਉਣਾ। ਤਾਂ
ਪਿਆਜ਼ ਹੋਰ ਕੱਟ ਲਾ, ਪਿਆਜ਼ਾਂ ਨੇ ਮੈਂ ਬਹੁਤ ਖਾਣਾ। ਲਓ ਜੀ, ਬਣ ਕੇ ਰੈਡੀ ਹੋ ਗਏ। ਬਸ ਹੁਣ ਬਣ ਗਏ ਆ, ਆ ਜਾਓ ਹੁਣ ਅੰਦਰ ਲੈ ਆਓ।
ਬਾਅਦ ਹੁਣ ਆਹ ਤਾਂ ਕੱਢ ਲਾਂ ਪਿਛਲੇ।
ਚਲੋ ਅੰਦਰ ਆ ਜਾਓ।
ਤੁਸੀਂ ਅੰਦਰ ਕੁਰਸੀ ਕਰਕੇ ਲਾਓ, ਟੇਬਲ ਰੱਖੋ।
ਓਕੇ।
ਤਿਆਰ ਹੋਣ ਦੇ। ਮੰਮੀ ਕਹਿੰਦੀ ਮੈਂ ਵਧੀਆ ਸੂਟ ਪਾ ਲਵਾਂ ਕੋਈ ਕੱਢ ਕੇ ਨਵਾਂ ਜਿਹਾ। ਲੈ ਤਾਂ ਪਾ ਵੀ ਲਿਆ। ਆਹਾ ਹਾ ਹਾ ਹਾ, ਐਨੀਵਰਸਰੀ ਵਾਲੀ ਮੈਡਮ ਤਿਆਰ ਹੋ ਗਈ। ਸੂਟ ਦੇਖੋ ਪਾਇਆ ਤੁਸੀਂ, ਆਹਾ ਹਾ ਹਾ, ਨਵੇਂ ਡਿਜ਼ਾਈਨ ਵਾਲਾ ਸੂਟ ਪਾਇਆ ਜੀ ਐਨੀਵਰਸਰੀ ਆਪਣੀ ਤੇ।
ਹੂੰ
ਵਾਹ ਮੰਮੀ, ਸੂਟ ਇੰਨੇ ਦਾ ਸੀ ਤੁਹਾਡੇ ਤੋਂ ਦਿੱਤਾ ਹੈ ਡੈਡੀ?
ਹੈਂ?
ਹੂੰ
ਸੂਟ ਦਾ ਮੈਂ ਪਹਿਲਾਂ ਹੀ ਕਹਿ ਹੋਈ ਆ।
ਉਹ ਫਿਰ ਦੱਸੀ ਕਰ ਜਾਨੀ ਵਿੱਚ।
ਲੋ ਜੀ, ਇੱਧਰ ਤਿਆਰ ਹੁੰਦੇ ਆ ਐਨੀਵਰਸਰੀ ਵਾਲੇ ਬੰਦੇ ਤੇ ਆਹ ਵਾਲੇ ਬੰਦੇ ਉਹ ਕਰਕੇ ਹਟੇ, ਪਕੌੜੇ ਕੱਢ ਕੇ ਹਟੇ ਆ। ਤੇ ਤੁਸੀਂ ਚਾਹ ਬਣਾ ਲਈ ਹੈ?
ਚਾਹ ਬਣਾਉਣ ਦਾ ਕੰਮ ਸਾਡਾ ਥੋੜੀ ਹੈ।
ਕਿਹਦਾ ਵੇ?
ਸਾਡਾ ਕੰਮ ਸੀ ਸੌਦਾ ਲੈ ਕੇ ਆਉਣਾ ਮੋਟਰਸਾਈਕਲ ਤੇ ਜਾ ਕੇ, ਉਹ ਲੈ ਆਂਦਾ, ਠੀਕ ਆ, ਉਹ ਲੈ ਆਂਦਾ।
ਹੂੰ ਤੇ ਨਾਲ ਕੌਣ ਗਿਆ ਸੀ?
ਹੁਣ ਤੋਂ ਬਾਅਦ ਕੰਮ ਹੈ ਸਾਡਾ ਦੁੱਧ ਲਿਆਉਣ ਦਾ।
ਲੈ ਮੰਮੀ ਕਹਿੰਦੇ ਸ਼ੀਸ਼ਾ ਦੇ ਆਹ ਕਰਦੀ, ਆਹ ਕਰਦੀ ਮੇਰੀ ਮੋਟੋ, ਮੇਰੀ ਮੋਟੋ ਹੀ ਕਰਦੀ, ਮੇਰੀ ਮੋਟੋ
ਸ਼ੀਸ਼ਾ ਹੀ ਕੰਮ ਦੇਖਣਾ, ਸ਼ੀਸ਼ਿਆਂ ਨੂੰ ਥੋੜੀ ਲੋੜ ਹੁੰਦੀ ਸ਼ੀਸ਼ਾ ਦੇਖਣ ਦੀ। ਸ਼ੀਸ਼ਿਆਂ ਨੂੰ ਵੀ ਕਦੀ ਲੋੜ ਪਈ ਸ਼ੀਸ਼ੇ ਦੀ?
ਹੈ ਡੈਡੀ ਕਹਿੰਦੇ ਸ਼ੀਸ਼ਿਆਂ ਨੂੰ ਵੀ ਲੋੜ ਪਈ ਸ਼ੀਸ਼ਾ ਦੇਖਣ ਦੀ। ਲੱਥਾ ਹੀ ਟੇਬਲ। ਚਲੋ ਟੇਬਲ ਜ਼ਰੂਰੀ ਚਾਹੀਦਾ ਜਾਂ ਟੀਵੀ ਚੱਕ ਕੇ ਥੱਲੇ ਰੱਖੋ। ਚਲੋ ਫੇਰ
ਟੀਵੀ ਚੱਕ ਕੇ ਬਾਹਰ ਮਾਰੋ, ਕੀ ਐਵੇਂ ਗੰਦ ਪਾਇਆ ਇੱਥੇ।
ਆ ਤਾਂ ਤੇ ਹਿਲਦਾ ਨਹੀਂ ਹੈਗਾ। ਰੱਖਣਾ ਕੀ ਆ?
ਉਹ ਪਰੇ ਰੱਖ ਦੇ, ਮੈਂ ਉਹ ਬੈੱਡ ਤੇ ਰੱਖ ਦੇ,
ਟੀਵੀ ਤੇ ਰੱਖਣਾ ਕੀ ਆ ਤੇ
ਬੈੱਡ ਤੇ ਰੱਖ ਦੇ।
ਮਾਤਾ ਰੱਖਣ ਦਿੰਦੀ।
ਇੱਥੇ ਕੇਕ ਨਹੀਂ ਕੱਟਣਾ, ਉਹ ਰੱਖ ਦੇ ਉਸ ਜਾ ਕੇ ਕੇਕ ਇੱਥੇ ਰੱਖ ਲਿਓ।
ਮੈਂ ਲਿਆਉਣੀ ਕੱਢ ਕੇ ਇਧਰੋਂ ਟੇਬਲ ਸਿਲੰਡਰ ਉੱਤੇ ਆ।
ਮਾਤਾ ਹੁਣ ਜਿੱਥੇ ਮਰਜੀ ਫਸਿਆ, ਟੀਵੀ ਦੀ ਗੱਲ ਆ ਜਾਵੇ ਨਾ ਜਿੱਥੇ, ਉੱਥੇ ਫੇਰ ਆਸਮਾਨ ਉੱਪਰ ਜਾਏ ਥੱਲੇ ਹੋ ਜਾਵੇ, ਚੱਕ ਲਿਆਉਣਾ ਕੱਢ ਲਿਆਉਣਾ, ਭਾਵੇਂ ਗੁਆਂਢੀਆਂ ਨਾਲ ਲਿਆਉਣਾ ਪਵੇ। ਟੀਵੀ ਤੇ ਨਹੀਂ ਕੋਈ ਨਾਚ ਹੋਣੀ ਚਾਹੀਦੀ ਹੈ।
ਨਹੀਂ ਦੱਸਿਆ ਉਹਨੇ ਦੱਸਿਆ ਥੋੜਾ ਵੀ ਕਿੱਥੇ ਹੈਗਾ।
ਤੂੰ ਟੇਬਲ ਦੱਸੀ ਜਾਂਦਾ ਵਾ ਇਹਦੇ ਪਿਆ।
ਆਹ ਰੇ ਕਰਦੀ ਆਹ ਰੇ।
ਬਹੁਤ ਧੁੱਪ ਹੈ, ਕਿਤਾਬ ਵੀ ਛੇਤੀ ਕਰੋ ਜੋ ਕਰਨਾ।
ਇੱਧਰ ਕਮਰੇ 'ਚ ਐਂਟਰੀ ਹੋ ਗਈ ਆ ਜੀ। ਤੇ
ਆ ਜਾਓ, ਬਹਿ ਜਾਓ, ਆ ਜਾਓ,
ਨਹੀਂ ਲੇਟ ਹੋਈ ਜਾਂਦੇ ਹੁੰਦੇ।
ਹੈਂ
ਬਹਿ ਜਾ ਮਾਤਾ, ਇੱਥੇ ਆ ਕੇ ਬਹਿ ਲੱਗ, ਇੱਥੇ ਬਹਿ ਜਾ, ਇੱਥੇ ਬੈਠੋ, ਮੈਂ ਕੇਕ ਕੱਟੋ। ਗਿਫਟ ਤਾਂ ਦਿੱਤੇ ਨਹੀਂ ਇਹਨਾਂ ਨੂੰ ਕੱਢ ਕੇ।
ਗਿਫਟ ਵੀ ਰੱਖੋ, ਸਭ ਕੁਝ ਰੱਖੋ। ਮੰਮੀ ਬੜੇ ਖੁਸ਼ ਅੱਜ ਹੈਂ। ਇੱਕ ਪਾਰਟੀ ਗੁੱਸੇ ਹੋ ਗਈ ਆ ਤੇ ਹੁਣ ਉਹ ਆਉਂਦੀ ਆ ਮਨਾਮ ਨੂੰ ਤੇ ਲਿਆਉਣੀ ਪੈਣੀ। ਕੋਈ ਰੈਡੀ ਹੋ ਗਿਆ ਤੇ ਹੁਣ ਅਸੀਂ ਲੱਗੇ ਆ ਜੀ ਮਨਾਉਣ ਐਨੀਵਰਸਰੀ। ਤੇ ਲਓ ਜੀ ਹੁਣ ਅਸੀਂ ਕੇਕ ਜਿਹੜਾ ਲਿਆਂਦਾ ਉਹ ਆ ਲਿਆਂਦਾ ਆ, ਆਪਾਂ ਕੇਕ ਖੋਲਦੇ ਆ।
Happy birthday to you, Daddy.
ਲਓ Cake ਸਾਡਾ ਇਹ ਸੀ ਕਿਉਂਕਿ ਕੇਕ ਡੈਡੀ ਹੁਣੀ ਖਾਂਦੇ ਨਹੀਂ ਉਹ, ਇਸ ਕਰਕੇ ਆਪਾਂ ਕੇਕ ਇਹ ਲਿਆਂਦਾ ਜੀ। ਕੱਟਣਾ ਕਿਹੜਾ ਕਰ ਲੈ ਕੇ ਆਵਾਂ।
ਗਿਫਟ ਫੜਾ ਦੇਤਾ ਇੱਕ ਦੂਜੇ ਨੂੰ,
ਗਿਫਟ ਬਾਅਦ ਦੇਣਾ ਹੁੰਦਾ ਯਾਰ, ਪਹਿਲੇ ਥੋੜੀ, ਪਹਿਲਾਂ ਚਲੋ ਕੱਟੋ। ਮੰਮੀ ਫੜੋ ਤੁਸੀਂ ਵੀ
ਕੱਲਾ ਦੋ ਇੱਕ ਇੱਕ ਪੀਸ। ਲਓ ਜੀ ਆਪਾਂ
ਐਦਾਂ ਮਾਤਾ ਕੋ।
ਦੇਖੋ ਇਸਾ ਗੱਲ।
ਮੰਮੀ ਫੜੋ ਤੁਸੀਂ ਵੀ।
ਹੱਥ ਰੱਖ ਲਾ।
ਹੈਪੀ ਐਨੀਵਰਸਰੀ ਟੂ you ਦਾਦੀ
ਬਸ ਦਸ ਮਿੰਟ ਆਏ
ਬਸ ਇੱਕ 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 ਮੰਮੀ ਦੇ ਮੂੰਹ 'ਚ ਪਾ ਦੋ, ਫਿਰ ਮੰਮੀ ਤੁਹਾਡੇ ਮੂੰਹ 'ਚ ਪਾਉਂਦੀ ਹੈ।
ਦਾਦੀ। ਇੱਕ ਆ ਲੈ ਪੀਸ।
ਚਲੋ ਚੱਕ ਲਓ ਏਦੀ ਪੀਸ, ਚੱਕ ਲਓ ਏਦੀ,
ਚਲੋ ਬਸ ਹੁਣ ਪੀਸ ਚੱਕ ਲਓ।
ਇੱਕ ਹੀ ਚੱਕ, ਇੱਕ ਹੀ ਨਿਕਲਣਾ ਵਾ।
ਇੱਕ ਚੱਕ ਲਓ ਨਾ, ਅੱਧਾ ਅੱਧਾ ਕਰ ਲਓ।
ਹਾਂ, ਅੱਧਾ ਦੇ ਕਰ ਲੈਂਦੇ ਆ।
ਚਲੋ
ਹੁਣ ਮੰਮੀ ਏਦਾਂ ਨਹੀਂ, ਏਦਾਂ ਹੀ ਪਾਵੋ, ਏਦਾਂ ਹੀ ਪਾਵੋ, ਏਦਾਂ ਹੀ, ਏਦਾਂ ਹੀ ਪਾਓ।
ਇਹ ਨਹੀਂ ਠੀਕ ਨਾ ਕਰ ਲਾ।
ਹੈਦੀ ਮਾੜਾ ਜਿਹਾ ਪਾ ਦੋ ਮੂੰਹ 'ਚ, ਲਾ ਦੋ ਇਹ।
ਅੱਜ ਹੁਣ ਮੰਮੀ ਤੁਸੀਂ ਪਾਓ, ਇਹ ਝੂਠਾ ਪਾਓ, ਮੇਰੇ ਨਾਮ ਦਾ ਲਿਆ।
ਚਲੋ ਜੀ ਹੈਦੀ ਫੜ ਲੈਣਾ ਮਾ ਤੂੰ ਪਾ ਦੇ ਆ।
ਹਾਂ ਤਾੜੀਆਂ, ਐਨੀਵਰਸਰੀ ਮਨਾ ਹੋ ਗਈ।
ਚਲੋ ਜੀ, ਲਓ ਜੀ ਹੁਣ ਗਿਫਟ ਦੇ ਦਿਓ ਆਪਣੇ ਹੁਣ, ਜਿਹੜੇ ਪਹਿਲਾਂ ਪਕੌੜਾ ਵੀ ਖਾ ਲਓ ਇੱਕ ਇੱਕ।
ਚਲੋ ਹੁਣ ਪਕੌੜਾ ਪਾਓ। ਇੱਕ ਸਾਰਿਆਂ ਨੇ ਕਹਿਣਾ ਮਿੱਠਾ ਕੋਈ ਤਾਂ ਕੇਕ ਦੀ ਵਿੱਚ
ਮਿੱਠਾ ਨਹੀਂ ਖਾਂਦੇ ਕੋਈ ਵੀ।
ਮਿੱਠਾ ਨਹੀਂ ਖਾਂਦੇ।
ਤੇ ਇਹ ਔਰ ਤੋੜ ਕੇ
ਮੈਂ ਨਹੀਂ ਪਾਣੇ।
ਗਿਫਟ ਫੜਾ ਦੋ ਹੁਣ ਇੱਕ ਦੂਜੇ ਨੂੰ। ਨਹੀਂ ਰੁਕ ਜਾਓ, ਗਿਫਟ ਹੁਣ ਦੇਣੇ ਠਹਿਰ ਕੇ ਦੇਣੇ?
ਲਓ ਜੀ ਐਨੀਵਰਸਰੀ ਮਨ ਗਈ। ਮੈਂ ਵੀ ਹੁਣ ਪਾ ਦੇਵਾਂ ਮੂੰਹ ਤੇ ਕੇਕ,
ਠੀਕ ਆ।
ਕੇਕ ਪਾ ਦੇਵਾਂ ਮੂੰਹ 'ਚ।
ਕੇਕ ਆਪਾਂ ਨਹੀਂ ਲਿਆਂਦਾ ਜੀ, ਕੇਕ ਨਹੀਂ ਖਾਂਦੇ ਤੇ ਆਪਾਂ ਅੱਜ ਥੋੜਾ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਆਪਾਂ ਕਿ ਚਲ ਆਹ ਖਾ ਲਓ ਹੁਣ।
ਲਓ
ਇਹ ਲੈਂਦੇ ਆਪਾਂ
ਲੈ
ਤੇ ਦੇਤੇ ਗਿਫਟ ਗੁਫਟ
ਗਿਫਟ ਦੇਣੇ ਆ ਫਿਰ
ਫੜਾ ਦੋ ਫਿਰ ਗਿਫਟ ਗੁਫਟ ਹੁਣ। ਉਹ ਜੱਸੂ ਆ ਗਿਆ ਤੇ ਜੱਸੂ ਨੇ ਕੇਕ ਖਰਾਬ ਕਰ ਦੇਣਾ ਅੱਗੇ ਨੂੰ। ਇਹ
ਦਾਦੂ ਨੂੰ ਦੇਣਾ, ਇਹ ਦਾਦੀ ਦਾ ਡੇਢ ਦਾ ਵਿਆਹ ਲੈਣਾ।
ਹਾਂ ਦੇ ਦਿਓ ਤੁਸੀਂ, ਦੇ ਦਿਓ, ਦੇ ਦਿਓ, ਆਪਣਾ ਕੰਮ ਕਰੀ ਜਾਓ ਤੁਸੀਂ।
ਇਹ ਆ ਲਓ ਜੀ ਆਪਣਾ ਗਿਫਟ।
ਲਓ ਜੀ ਆਪਣਾ ਗਿਆ।
ਆ ਮੇਰਾ ਆ ਗਿਆ।
ਮਾਰਾ ਦੇ, ਪਹਿਲੇ ਬਾਪੂ ਖੋਲ ਕੇ ਦੇਖ ਲਵੇ।
ਨਹੀਂ, ਉਹ ਮੇਰਾ ਸੀ ਨਾ।
ਨਹੀਂ,
ਨਹੀਂ, ਤੁਹਾਡਾ ਤੁਹਾਡਾ ਹੀ ਆ।
ਹਾਂ, ਆਈ ਆ।
ਆਹ ਆਹ ਪਾ ਕੇ ਮੇਰੇ
ਤੇ ਖੋਲ ਕੇ ਦੇਖ ਲਓ ਹੁਣ।
ਚਲੋ ਹੁਣ ਖੋਲੋ, ਮੰਮੀ ਖੋਲੂਗੇ ਪਹਿਲਾਂ।
ਨਾ ਕਿੱਧਰ ਆ?
ਮੈਂ ਬਾਪੂ ਦਾ ਖੜਾਉਣਾ ਸੀ।
ਚਲੋ ਪਹਿਲਾਂ ਤੁਸੀਂ ਖੋਲੋ ਡੈਡੀ।
ਮਾਤਾ
ਮੰਮੀ ਨਿਕਾਲੀ
ਜਾ ਖੋਲ, ਪਹਿਲਾਂ ਖੋਲ ਲਾ। ਉਹ ਤੇ ਇੱਧਰ ਆ।
ਗਿਆ ਖੋਲੋ।
ਬੜਾ ਪੱਕਾ ਨਿਕਲਿਆ ਨੂੰ।
ਅਸੀਂ ਪਕੌੜਾ ਖਾ ਲਈਏ ਤੇ ਦੇਖਾਂ ਕਿੱਦਾਂ ਦਾ ਬਣਾਇਆ।
ਆ ਲਓ ਜੀ।
ਲੋ, ਮੰਮੀ ਨੇ ਡੈਡੀ ਨੂੰ ਦਿੱਤੀ ਪੱਗ।
ਲੈ
ਵਾਹ ਬਈ ਵਾਹ,
ਕਲਰ ਸੋਹਣਾ ਡੈਡੀ।
ਪੱਗ ਦਿੱਤੀ ਆ।
ਬਹੁਤ ਵਧੀਆ ਗੱਲ ਆ।
ਚਲੋ thank you ਕਰ ਦੋ ਹੁਣ
Thank you.
ਨਹੀਂ ਕੋਈ ਆ।
ਤੁਸੀਂ ਤਾਂ ਬਾਤ ਕਰਨਾ ਹੁੰਦਾ ਇਹਦੇ ਨਾਲ ਨਹੀਂ।
ਮਾਤਾ ਨੇ। ਮਾਤਾ ਨੂੰ ਵਕਤ ਪਿਆ ਕਿਹੜੀ ਕਿਹੜੀ ਖੋਲ ਲਵਾਂ।
ਖੋਲਾ
ਖੋਲ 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 ਖੋਲ।
ਖੋਲ ਕੀ ਆ ਫਿਰ ਦੇਖ ਤਾਂ
ਹੋਰ ਮੂਡ ਸੈਡ ਹੀ ਹੋ ਜਾਵੇ ਹੈ। ਪਸੰਦ ਆਜੂ
ਕੁਛ ਕਰਨਾ ਹੀ ਉਹਦੀ ਕੋ ਦੇਣੇ ਹੋਰ ਕੁਛ।
ਨਾ? ਸੋਹਣਾ
ਸੋਹਣਾ।
ਖੋਲ ਕੇ ਪਤਾ ਲੱਗੂਗਾ ਤੁਹਾਨੂੰ।
ਪੱਕਾ
ਮੈਂ ਖੋਲ ਕੇ ਪਤਾ ਲੱਗੂ।
ਆਇਆ ਪਸੰਦ?
ਹੁਣ ਹੁਣ ਉਹ ਦੇਖ ਲਿਆ ਨਾ ਕੀ ਗਲਾ ਕਿੱਧਰ ਨਿਕਲਦਾ।
ਨਹੀਂ ਨਹੀਂ, ਉਹ ਮੈਂ ਦੇਖਦੀ ਖੁੱਲਣਾ ਕਿੱਥੇ ਨੂੰ।
ਉਹ ਸਲਵਾਰ ਤੇ ਚਾਹੁੰਦੀ ਸੀ ਪਹੁੰਚੇ ਤੇ ਕਢਾਈ ਰੁੱਖ ਕਿੱਥੇ ਹੁੰਦਾ।
ਸੋਹਣਾ ਆ।
ਦੇਖ ਲੈ ਚੰਗੀ ਤਰ੍ਹਾਂ ਖੋਲ ਕੇ ਇੱਕ ਵਾਰੀ।
ਦੇਖ ਲਿਆ ਮੈਂ ਖੋਲ ਕੇ, ਛਿਲਕਦਾ ਕਹਿੰਦੇ ਛਿਲਕਦਾ ਥੋੜ੍ਹਾ।
ਫਿਰ ਕਹੀ ਆ
ਜੋਰਜੱਟ ਦਾ ਕੱਪੜਾ ਵਧੀਆ।
ਹਾਏ ਜੋ ਜੱਟ।
ਜੋਰਜੱਟ ਲੋਕੀ ਮੰਗਦੇ ਆ, ਤਰਸਦੇ ਆ ਲੋਕੀ, ਕਹਿੰਦੇ ਸਾਨੂੰ ਜੋਰਜੱਟ ਮਿਲ ਜਾਵੇ ਤਾਂ ਵਧੀਆ ਹੋ ਜਾਏ ਕੰਮ ਕਿਤੇ।
ਜਿੱਦਾਂ ਮੇਰਾ ਨਹੀਂ ਬਲੈਕ ਉਹ ਕੱਪੜਾ
ਜੋਰਜੱਟ ਕਿਹੜਾ ਸਸਤੀ, ਮਹਿੰਗੀ ਆ ਜੋਰਜੱਟ। ਸਿਲਕ ਤਾਂ ਉਦਾਂ ਹੀ ਮਿਲ ਜਾਂਦਾ, ਜਿੱਥੋਂ ਮਰਜ਼ੀ ਲੈ ਲਓ।
ਇੱਦਾਂ ਦੇਖੋ ਖੋਲ ਕੇ।
ਮੈਂ ਦੇਖ ਲਿਆ, ਮੈਂ ਹੁਣ ਕੀ ਖੋਲਣਾ ਰਹਿਣ ਦੇ।
ਜੇ ਵਾਪਸ ਕਰਨਾ ਵਾਪਸ ਕਰ ਦਿਓ।
ਰੰਗ ਦੀ ਪਸੰਦ ਆਇਆ।
ਸੋਹਣਾ ਇਹ ਰੰਗ ਹੈ ਵੀ ਨਹੀਂ ਇਹ, ਨਾਲ ਲਾਲ ਸਲਵਾਰ ਵੀ ਪਾ ਸਕਦੀ ਇਹਦੇ, ਲਾਲ ਵੀ ਪਾ ਸਕਦੀ ਨਾਲ ਇਹਦੇ।
ਰੰਗ ਰੰਗ ਇਹ ਕੋਈ ਰੰਗ ਦਾ ਹੈਗਾ।
ਨਾਲ ਪਿੰਕ ਕਲਰ ਸਲਵਾਰ ਦਾ ਸਕਦੀ। ਰੰਗ ਬੜਾ ਸੋਹਣਾ ਆ।
ਜੋ ਜੱਟ ਤੇ ਅੱਗੇ ਵੀ ਸੀ ਮੇਰੇ ਕੋਲ, ਅੱਗੇ ਵੀ ਜੋ ਜੱਟ ਦੇ ਸੀਗੇ।
ਹੈਂ,
ਇਹ ਤਾਂ ਗਿਫਟ ਹੀ ਆ।
ਇੰਨਾ ਸੋਹਣਾ ਸੂਟ ਆ।
ਦੱਸਿਓ ਜੀ ਕਮੈਂਟ ਬਾਕਸ ਵਿੱਚ ਸੂਟ ਵਧੀਆ ਆ। ਮਾਤਾ ਸਾਡੀ ਕਹਿੰਦੀ ਸੂਟ ਮੈਨੂੰ ਚੰਗਾ ਪਸੰਦ ਨਹੀਂ ਆਇਆ, ਇਸ ਕਰਕੇ ਤੁਸੀਂ ਦੱਸਿਓ ਕਿ ਸੂਟ ਵਧੀਆ ਜਾਂ ਨਹੀਂ ਵਧੀਆ ਹੈਗਾ। ਜੇ ਤਾਂ ਵਧੀਆ ਹੋਇਆ ਤਾਂ ਫੇਰ ਰੱਖਣਗੇ।
ਸਿਲਕ ਕੱਪੜਾ ਇਹਨੂੰ ਹੀ ਕਹਿੰਦੇ ਆ।
ਨਹੀਂ, ਜੋ ਜੱਟ।
ਇਹ ਤਾਂ ਬਹੁਤ ਚੋ- ਇਹ ਤਾਂ ਗਰਮੀ ਚ ਪੈਣੀ ਨਹੀਂ ਸਰਦੀਆਂ 'ਚ।
ਇਹਦਾ ਗਰਮੀ 'ਚ ਪੈਂਦਾ ਹੀ ਨਹੀਂ
ਹਾਂ,
ਇਹ ਆਏ ਨਾਲ ਕੱਪੜਾ ਦੇ ਕੋਈ ਨਾ ਇਹ ਪਾਇਆ ਤੇ ਨਾ ਹੋਰ।
ਜਿਹੜਾ ਤੂੰ ਸਿਲ
ਇਹ ਪਾਇਆ ਕੱਪੜਾ ਵਾ ਸੋਹਣਾ ਲੱਗਦਾ।
ਇਹ ਦੇਖੀ ਪਾ।
ਪਾ ਕੇ ਪਤਾ ਲੱਗਦਾ ਚੀਜ਼ ਦਾ, ਬ੍ਰਾਂਡਡ ਕੱਪੜੇ ਹੁੰਦੇ ਆ।
ਲੋਕੀ ਕਈ ਥਾਂ ਤੇ ਫਿਰਦੇ ਏਦਾਂ ਕੱਪੜੇ ਪਾ ਕੇ।
ਜੇ ਇੱਕ ਵਾਰੀ ਮਾਤਾ ਸਾਡੀ ਨੂੰ ਪਸੰਦ ਨਹੀਂ ਆਇਆ ਤਾਂ ਤੁਸੀਂ ਦੱਸਿਓ। ਨਾਲ ਪੈਗ ਵੀ ਮੈਚਿੰਗ ਲਿਆਂਦੀ ਆ। ਹੁਣ ਪੱਗ ਕੱਟ ਹੋ ਗਈ ਐ, ਇਸ ਕਰਕੇ ਪੱਗ ਤੇ ਪੱਗ ਪੁੱਗ ਤਾਂ ਨਹੀਂ ਵਾਪਸ ਹੋਣੀ।
ਮੈਂ ਪਾਣੀ ਵੀ ਨਹੀਂ।
ਨਾਲ ਲਾਲ ਰੰਗ ਦੀ ਸਲਵਾਰ ਵੀ ਨਾ ਪੈ ਸਕਦੀ।
ਲਾਲ ਰੰਗ ਦੀ ਪੈ ਸਕਦੀ ਆ।
ਆਹੋ।
ਤੇ ਚਲੋ ਜੀ ਹੁਣ ਆਪਾਂ ਖਾਈਏ ਪੀਏ, ਨਾਲ ਚਾਹ ਚੂ ਬਣਾਈਏ। ਤੇ ਕਿੱਦਾਂ ਲੱਗਿਆ ਸਾਡਾ ਛੋਟਾ ਜਿਹਾ ਸਰਪ੍ਰਾਈਜ਼ ਕੀਤਾ ਪਿਆ, ਆਪਾਂ ਜਿਹੜਾ ਕੰਮ ਕੀਤਾ ਕਿੱਦਾਂ ਲੱਗਿਆ ਤੁਹਾਨੂੰ?
ਚਾਹ ਤਾਂ ਰੱਖੀ ਆ। ਮੀ ਹਾਂ, ਇੱਧਰ ਪਏ ਚੁੱਲ੍ਹੇ
ਤੇ ਹੋਰ ਤਾਂ ਚਲੋ ਕੁਛ ਗੱਲ ਨਹੀਂ। ਬਾਹਰ ਬਾਰਿਸ਼ ਬਾਰਿਸ਼ ਆ ਗਈ ਬਾਹਰ। ਆ ਜਾਓ ਆ ਜਾਓ।
ਆ।
ਤੇ ਛੋਟਾ ਜਿਹਾ ਸਰਪ੍ਰਾਈਜ਼ ਕੀਤਾ ਆ ਕਿ ਚਲੋ ਬਹੁਤਾ ਕੁਛ ਤਾਂ ਨਹੀਂ ਹੈਗਾ, ਇਹਦੇ ਨਾਲ ਹੈ ਕਿ ਮਾਂ ਬਾਪ ਦਾ ਥੋੜ੍ਹਾ ਹੌਸਲਾ ਅਫਜ਼ਾਈ ਜਿਹੀ ਹੋ ਜਾਂਦੀ ਹੈ, ਹੋਰ ਕੀ। ਤੇ ਮੈਸੇਜ ਵੀ ਚੱਲ ਜਾਂਦਾ ਕਿ ਆਪਣੇ ਮਾਂ ਬਾਪ ਦੀ ਸੇਵਾ ਕਰੋ ਸਭ। ਤੇ ਵਧੀਆ ਚੀਜ਼ ਲੱਗੀ ਤਾਂ ਜ਼ਰੂਰ ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹਨਾਂ ਨੇ ਨਹੀਂ ਕੀਤਾ,
ਕੱਪੜੇ ਭਿੱਜ ਗਏ ਮੇਰੇ ਵੀ ਆ ਲੈ।
ਤੇ ਲਾਈਕ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।
ਮੈਂ ਬਸ ਬਾਹਰ ਨਹੀਂ ਲਾਉਣੀ।
ਤੇ ਮੀਂਹ ਬਹੁਤ ਆ ਰਿਹਾ ਤੇ ਬਾਰਿਸ਼ ਦੱਸਿਓ ਕਿੱਥੇ ਕਿੱਥੇ ਪਈ ਇੰਨੀ ਤੇਜ਼ ਨਾਲ, ਬਹੁਤ ਦਗੜ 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 ਦਗੜ।
ਆ ਚਾਹ ਦੇ ਸਿੱਟੇ ਪੈ ਗਏ। ਹਾਂ ਹਾਂ,
ਫੇਰ ਕੀ ਹੋਗਾ, ਵੱਧ ਹੀ ਜਾਊਗੀ ਥੋੜੀ।
ਮੈਂ ਪਾਣੀ ਵਾਲੀ ਪੀਣੀ ਆ, ਚੁੱਲ੍ਹੇ ਢੱਕਣੇ ਪੈਣੇ।
ਵਾਧੀ ਜਾਊਗੀ।
ਚੁੱਲ੍ਹੇ ਢੱਕ ਲੋ, ਪੈ ਗਿਆ ਰੌਲਾ, ਲੈ ਲੋ ਲੈ ਲਾ, ਆ ਗਿਆ ਮੀਂਹ, ਨੱਠੋ।
ਐਨਵਰਸਰੀ ਰੱਬ ਖੁਸ਼ ਹੋ ਗਿਆ, ਪਹਿਲੀ ਵਾਰੀ ਰੱਬ ਵੀ ਖੁਸ਼ ਹੋ ਗਿਆ,
ਰੱਬ ਵੀ ਖੁਸ਼ ਹੋਇਆ, ਕਹਿੰਦੇ ਅੱਜ ਐਨੀਵਰਸਰੀ ਪਹਿਲੀ ਵਾਰੀ ਮਨਾਈ,
ਕਹਿੰਦੇ ਨੇ ਬਾਹਰ ਚਲਾਈਏ ਬਣਾਈ
ਰੱਬ ਵੀ ਖੁਸ਼ ਹੋ ਗਿਆ।
ਰੱਬ ਵੀ ਖੁਸ਼ ਕਰਤਾ। ਦੇਖ ਲਓ ਅੱਜ ਉਹ ਨਾਲ ਹੀ ਦੇਖ ਲਓ ਪੈਣਾ ਪਿਆ,
ਚਲੋ ਖਾਓ ਪੀਜ਼ਾ,
ਆਹ ਨੀ ਫੜ ਕੇ ਫੇਰ ਦੇ ਬਾਬਾ।
ਨਾਲ ਹੀ ਪੈਣਾ ਸ਼ੁਰੂ ਹੋ ਗਿਆ।
ਆਹੋ ਨਾ ਇੰਨੇ ਸ਼ੁਰੂ ਹੋ ਗਏ, ਇਹਦਾ ਕੰਮ ਮੁੱਕਿਆ ਉਹਦੇ ਨਾਲ ਇਹਨੂੰ
ਚਲੋ ਖਾ ਲਓ ਹੁਣ, ਆ ਜਾਓ, ਚਲੋ ਖਾ ਲਈਏ।
ਕੰਮ ਮੁੱਕਿਆ, ਕਿੱਡਾ ਪਿਆ ਪਾਇਆ।
ਚਾਹ ਨਾ ਖਾ ਮੈਂ ਮੈਂ ਰਹਿਣ ਦੇ।
ਆ ਚਾਹਣਾ ਹਾਂ
ਹਾਂ,
ਉਹ ਚਾਹ ਹੀ ਉਸ ਪਈ ਆ ਤੇ ਚਾਹ ਨਾ ਹੋਰ ਖਾਈ ਆ, ਪਕੌੜੇ ਖਾਈਏ ਚਾਹ ਨਾਲ।
ਚਾਹ ਰੱਖੇ
ਡੈਡੀ ਨਾਲ ਬਾਲੇ ਪਸੰਦ ਆ ਪੀਜ਼ਾ।
ਬਣਾ ਲਈ।
ਹੂੰ
ਹੂੰ
ਮਿੰਦਰ ਪੀਸ ਲਾ ਕੇ ਇੱਕ ਹਾਂ ਕਾਲੀ ਉਹ ਕੱਢੀ ਜਾਂਦੀ ਏ
ਆ ਦੇ
ਏਦਾਂ ਹੀ ਕਰਦੀ ਹੁੰਦੀ, ਠੰਡਾ ਗਰਮ ਗਰਮ ਹੁੰਦਾ।
ਇਹਦਾ ਤਾਂ
ਇਹ ਸਵਾਦ ਬਹੁਤ ਹੁੰਦਾ, ਇਹ ਸਵਾਦ ਹੁੰਦਾ ਮੈਨੂੰ।
ਹੂੰ ਪੀਜ਼ਾ। ਹਾਂ ਹਾਂ,
ਆ ਲੈ ਚਾਹ।
ਹੁਣ ਪਕੌੜਾ ਪਾਰਟੀ ਚੱਲਣ ਦੀ ਆ, ਪੀਜ਼ਾ ਪਾਰਟੀ ਖਤਮ ਹੋ ਗਈ ਆ। ਇੱਧਰ ਸਾਰੇ ਜਾਣੇ ਪਕੌੜਾ ਪਾਰਟੀ ਕਰਨ ਦੇ ਆ। ਅੰਮੀ ਸੂਟ ਸੱਚੀ ਨਹੀਂ ਪਸੰਦ ਆਇਆ?
ਕੱਪੜਾ ਲੱਗਣਾ ਥੱਲੇ ਹੋਰ ਦੋ ਦੋ ਤਿੰਨ ਸੌ ਰੁਪਏ ਲੱਗਣਾ ਉੱਤੇ। ਦੋ ਤਿੰਨ ਸੌ ਸਲਵਾਰ ਵੀ ਓਦਾਂ ਦੀ ਹੋਣੀ ਪਤਲੀ।
ਜੇ ਜੇ ਆਪੂ ਲੈਨੇ ਫੇਰ ਸਾਡੇ ਕਿੰਨੇ ਲੱਗਣੇ
ਜੇ ਸਲਵਾਰ ਵੀ ਓਦਾਂ ਦੀ ਹੋਈ ਤਾਂ ਕਿਵੇਂ ਨਹੀਂ ਪਤਾ ਕਿੰਨੇ ਚਾਪਾ।
ਜੀ। ਸੂਟ ਚੇਂਜ ਹੋ ਚੁੱਕਿਆ ਆ ਤੇ ਐਨੀਵਰਸਰੀ ਮਨਾ ਹੋ ਗਈ ਆ। ਤੇ ਹੁਣ ਥੋੜੇ ਚਿਰ ਬਾਅਦ ਬਸ ਹੋਰ ਤਿੰਨ ਚਾਰ ਦਿਨਾਂ ਤੱਕ ਅਸੀਂ ਕਰਨਾ ਹੈ ਕਮਰਾ ਰੈਡੀ। ਮੰਮੀ ਡੈਡੀ ਹੁਣਾਂ ਦਾ ਸਾਡੇ ਵੱਲੋਂ ਇਹ ਗਿਫਟ ਹੋਊਗਾ ਹਨਾ, ਤੇ ਕਮਰਾ ਰੈਡੀ ਕਰਨਾ ਆ ਅਸੀਂ। ਮੰਮੀ ਫੇਰ ਕਰ ਦਈਏ ਬੈੱਡ ਬੁੱਡ ਰੱਖ ਦਈਏ ਬਾਹਰ ਜਾ ਕੇ,
ਹੋਰ
ਹੈਂ?
ਕਰ ਦੋ।
ਹੋਰ ਕਰ ਦੋ ਕਰ ਦੋ। ਦੋ ਦਿਨ ਜੀ ਰਹਿਣਾ ਬੈੱਡ ਬਾਹਰ। ਮੀਂਹ ਭਰ ਬਹੁਤ ਆਣਦੇ ਆ, ਅੱਜ ਮੀਂਹ ਆ ਗਿਆ। ਬਸ ਹੁਣ ਤਿਆਰੀਆਂ ਕਰਨੀਆਂ ਕਮਰੇ ਦੀਆਂ।
ਇੱਥੇ ਹੀ ਆਊਗਾ ਘਰੇ।
ਇੱਧਰ ਬੰਦੇ ਨੇ ਸੂਟ ਪਸੰਦ ਨਹੀਂ ਆਇਆ, ਡੈਡੀ ਨਾਲ ਲੜਾਈ ਹੋ ਰਹੀ ਲਾਦੀ ਦਾ ਅੰਦਰ।
ਨਾ ਨਾ, ਇਹ ਗੱਲ ਹੋਰ ਕਰਦੀ।
ਅੱਛਾ ਹੋਰ ਗੱਲ ਹੀ, ਉਹ ਗੱਲ ਜੀ ਹੋਰ ਸੀ ਕਹਿੰਦੇ।
ਚਲੋ
ਮੰਮੀ ਤੁਸੀਂ ਡੈਡੀ ਨਾਲ ਮੈਚਿੰਗ, ਜਦੋਂ ਡੈਡੀ ਨੇ ਪੱਗ ਬੰਨਣੀ ਨਾ ਉਸ ਲਈ ਇਹ ਸੂਟ ਪਾਉਣਾ ਕਰਨਾ,
ਆਹੋ, ਉਹਦੇ ਪਾਉਣਾ ਉਹਨੇ
ਤੇ ਫੋਟੋ ਫੇਰ ਤੁਹਾਡੀ ਖਿੱਚਾਂਗੇ ਇੱਕ ਦਮਾਦਾਰ ਵਾਲੀ, ਠੀਕ ਆ?
ਦੋ ਤਿੰਨ ਨਾਲ। ਹਾਂ, ਤੇਰੇ ਪੱਗ ਤਾਂ ਹੈ ਹੀ ਨਹੀਂ ਨਾ ਕਿਤੇ।
ਇੱਧਰ ਹੀ ਪੱਗ, ਇੱਧਰ ਸੂਟ ਵੀ ਨਹੀਂ ਹੈਗਾ ਤੁਹਾਡੇ ਤੋਂ। ਹੈਗਾ ਇੱਧਰ ਕਲਰ ਦੱਸੋ ਫੇਰ ਤੁਹਾਨੂੰ ਅਲੱਗ ਕਲਰ ਲਿਆ ਕੇ।
ਆਹੋ, ਇਹਦੇ ਨਾਲ ਤਾਂ ਪਹਿਲਾਂ ਹੀ ਲੱਗ ਗਿਆ ਹੀ ਆ। ਹੂੰ,
ਤੁਸੀਂ ਇੰਨੇ ਸੂਟ ਅੱਜ ਤਾਈਂ ਪਾਏ ਮਿਲਾ ਤੇ ਡੇਢ ਤਿੰਨ ਸੌ ਸੂਟ ਪਾ ਲਿਆ ਹੋਣਾ, ਪਰ ਇੱਧਰ ਦਾ ਕਲਰ ਨਹੀਂ ਕਦੀ ਲਿਆ।
ਨਹੀਂ ਸੋਹਣਾ
ਨਹੀਂ, ਕਲਰ ਦੇਖੋ ਕਿੰਨਾ ਸੋਹਣਾ, ਨਾਲੇ ਤੁਹਾਡਾ ਰੰਗ ਸਾਫ ਆ, ਕਲਰ ਪਤਾ ਕਿੰਨਾ ਸੋਹਣਾ ਲੱਗਣਾ ਇਹ।
ਜਿਹੜਾ ਲੈਣ ਦਾ ਠੀਕ ਹੀ ਆ।
ਹਾਂ।
ਲੈ ਲੈ, ਵਾਪਸ ਕਰ ਦੋ, ਰਹਿਣ ਦੇ, ਛੱਡੋ ਪਰਾਂ।
ਹੈਂ, ਪੈਸੇ ਲੈਣੇ ਵਾਪਸ ਕਰਕੇ?
ਹੋਰ
ਚੱਲ ਡੈਡੀ, ਤੁਹਾਨੂੰ ਤਾਂ ਪੱਗ ਮਿਲ ਹੀ ਗਈ, ਨਾਲੇ ਪੈਸੇ ਲਿਆ ਵਾਪਸ। ਹੈ ਵੀ ਡੈਡੀ, ਤੁਸੀਂ ਡੈਡੀ ਦਾ ਸਾਰਾ ਕੰਮ ਖਰਾਬ ਕਰਤਾ।
ਚੱਕ ਆਪਣੇ ਪੈਸੇ ਕੋਲ ਚੱਕ।
ਡੈਡੀ ਦਾ ਮੂੰਹ ਦੇ ਲੋ ਕਿੱਦਾਂ ਹੋ ਗਿਆ।
ਸੂਟ ਦਾ ਕੀ ਮਤਲਬ, ਸੂਟ ਕਿੱਥੋਂ ਆਉਣਾ ਤੈਨੂੰ?
ਉਹ ਏਦਾਂ ਬਣਾਇਆ
ਚਲ।
ਇਹਨੇ।
ਚਾਹ ਚੱਕੀ ਆ, ਚੱਲ ਚੱਲ ਚੱਕ ਚੱਕ ਚੱਕ।
ਜਸਲੀਨ ਇੱਧਰ ਆਪਣੇ ਪਾਪਾ ਨਾਲ ਖੇਡਣ ਡਈ ਆ। ਦੰਦੀਆਂ ਕੱਢ ਲੀਆਂ, ਬਸ ਉਹੀ ਦਿਖਾਉਂਦੀ ਰਹਿੰਦੀ। ਚਾਰ ਦੰਦੀਆਂ ਕੱਢੀਆਂ ਇਹਨੇ।
ਤੇ ਦੰਦ ਦੰਦ ਸਹੀ ਵੀ ਕੱਢੇ ਆ ਤਾਂ
ਹੈਂ,
ਦੰਦੀ।
ਸਹੀ ਵੀ ਕੱਢੇ ਨੇ।
ਨਹੀਂ ਸਹੀ ਕੱਢੇ ਆ।
ਥੱਲੇ
ਪਹਿਲਾਂ ਥੱਲੇਲਾ ਦਿਸਦਾ ਸੀ ਸਭ ਤੋਂ ਪਹਿਲਾਂ ਨਾ, ਫੇਰ ਉੱਪਰਲੇ ਦਿਖਣ ਲੱਗੇ ਆ।
ਉੱਪਰ ਦੇ ਵੱਡੇ ਆ ਉਹ ਥੱਲੇ ਦੇ।
ਆਹ ਉੱਪਰਲੇ ਵੱਡੇ ਆ, ਪਤਾ ਨੀ ਕੀ ਚੱਕਰ ਆ।
ਉਹ ਤਾਂ ਮੈਂ ਕਹਿੰਦੀ ਆ,
ਪਹਿਲੇ ਹੀ ਪਹਿਲੇ ਕੱਢਿਆ ਸੀ, ਪਹਿਲੇ ਉੱਪਰਲੇ।
ਦਿਖਿਆ ਸਾਨੂੰ ਪਹਿਲਾਂ ਥੱਲੇਲਾ, ਪਰ ਉੱਪਰਲੇ ਵੱਡੇ ਆ।
ਉਹ ਤਾਂ ਮੈਂ ਕਹਿੰਦੀ ਵੀ ਜਿਹੜੇ ਉੱਪਰ ਕਹਿੰਦੇ ਪਹਿਲਾਂ ਕੱਢੇ, ਜਿਹੜੇ ਵੱਡੇ ਆ
ਉੱਪਰਲੇ ਕਿੱਦਾਂ ਦਿਸਣਾ? ਥੱਲਾ ਦੀਦਾ ਹੁੰਦਾ, ਉੱਪਰਲਾ ਜਿੰਨਾ ਚਿਰ ਵੱਡਾ ਨਹੀਂ ਤੇ ਥੋੜੀ ਦਿਸਣਾ।
ਆਹੋ ਨਾ,
ਉਹ ਉਹ ਪਹਿਲਾਂ ਦੇਖਣੇ ਸੀ।
ਪਹਿਲਾਂ ਦੇਖਣਾ ਚਾਹੀਦਾ ਕਿ ਪਹਿਲਾਂ ਕਿਹੜਾ ਕੱਟਿਆ ਆ।
ਉਹ ਫਿਰ ਉੱਥੇ ਉੱਥੇ ਮਸ਼ੀਨ ਤੇ ਜਾਣਾ ਕਿਤੇ।
ਕੀ?
ਚੂਨਾ ਜਿਹੜਾ ਹੁੰਦਾ ਉਹ ਕਰਦਾ ਸੀ।
ਉਹ ਟੂਣਾ ਜਿਹਾ ਕਰੀਦਾ ਫੇਰ ਜੇ ਉੱਪਰ ਨਿਆਣਾ ਗਲਤ ਦੰਦ ਕੱਢੇ ਜਾਂ ਉੱਪਰਲਾ ਕੱਢ ਲਵੇ।
ਉਹੀ ਮੈਂ ਗੱਲ ਕਰਦੀ ਆ ਵੀ
ਹੁਣ ਪਤਾ ਹੀ ਨਹੀਂ ਉਹਨੇ ਕੱਢੇ ਕਿਹੜੇ।
ਪਹਿਲੇ ਉੱਪਰਲੇ ਆ।
ਵੱਡੇ ਉੱਪਰ ਲੱਗਦੇ ਮੈਨੂੰ।
ਫੇਰ ਉੱਪਰਲੇ ਆ ਪਹਿਲਾਂ।
ਆਹੋ।
ਉੱਪਰਲੇ ਵੱਡੇ ਆ ਨਦੀ ਨਹੀਂ ਆ, ਕਿੱਡੇ ਕਿੱਡੇ ਕਿਸੇ ਆਉਂਦੇ ਤਾਂ।
ਵੱਡੇ ਨਾਲ ਉੱਪਰਲੇ ਹੀ ਸੀ, ਪਰ ਵੱਡਲੇ ਦੀਰੇ ਥੋੜੀ ਸੀ, ਦੀਰੇ ਥੱਲੇ ਲਾਈ ਸੀ ਪਹਿਲਾਂ।
ਆਹੋ, ਥੱਲੜਾ ਥੱਲੜਾ ਹੀ ਪਹਿਲਾਂ ਥੱਲੜਾ
ਆਹ ਦਿਸਿਆ ਨਾ ਪਹਿਲਾਂ ਥੱਲੇ ਲਾਈ, ਉੱਪਰ ਤਾਂ ਦਿਖਣਾ ਹੀ ਨਹੀਂ, ਆਪਾਂ ਹੱਥ ਲਾ ਲਾ ਕੇ ਦੇ ਦੇ ਰਹੇ।
ਪਤਾ ਨਹੀਂ ਬਾਬੇ ਜਾਣਾ।
ਹੁਣ ਪਤਾ ਨਹੀਂ ਹੁਣ ਕਿਹੜਾ ਕੱਢਿਆ।
ਬਾ ਏਦਾਂ ਕਰੀ ਪੰਗੇ ਨਹੀਂ, ਚਲੋ ਮੈਂ ਨਾ ਬਸ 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 ਆਹ ਤਾਂ।
ਹੋ ਗਿਆ ਤੇ ਹੁਣ।
ਮਿੱਤਰੋ, ਆਹ ਸੂਟ ਆ, ਆਹ ਵਾਲਾ ਸੂਟ। ਸਾਰੇ ਜਣੇ ਕਮੈਂਟ ਦੱਸਿਓ ਕਿੱਧਰ ਲੱਗਿਆ।